ਭਗਤ ਕਬੀਰ ਜੀ ਬੈਠੇ ਨੇ, ਸ਼ਿਸ਼ ਬੈਠੇ ਨੇ। ਇੱਕ ਮਾਈ ਆਈ, ਉਹਨੇ ਆ ਕੇ ਨਮਸਕਾਰ ਕੀਤੀ। ਭਗਤ ਜੀ ਨੇ ਕੋਈ ਤਵੱਜੋ ਨਹੀਂ ਦਿੱਤੀ। ਜਿਹੜੇ ਨਾਲ ਦੇ ਸ਼ਿਸ਼ ਨੇ ਉਹਨਾਂ ਕਿਹਾ, ਕਹਿਣ ਲੱਗੇ ਭਗਤ ਜੀ, ਜਾਂ ਤਾਂ ਇਹ ਕਿਸੇ ਰਾਜੇ ਦੀ ਰਾਣੀ ਲੱਗਦੀ ਸੀ ਜਾਂ ਰਾਜਕੁਮਾਰੀ ਲੱਗਦੀ ਸੀ, ਉਹਨੇ ਨਮਸਕਾਰ ਵੀ ਕੀਤੀ ਹੈ, ਤੋਈ ਤੁਸੀਂ ਕੋਈ ਤਵੱਜੋ ਨਹੀਂ ਦਿੱਤੀ। ਉਸ ਸਮੇਂ ਭਗਤ ਜੀ ਨੂੰ ਇੱਕ ਸ਼ਿਸ਼ ਕਹਿਣ ਲੱਗਾ, ਮਹਾਰਾਜ ਇੱਕ ਬੜੀ ਅਜੀਬ ਗੱਲ ਦੇਖੀ ਹੈ, ਇਹਦੇ ਅੱਗੇ ਵਾਲ ਜਿਹੜੇ ਨੇ ਮੱਥੇ ਦੇ ਉਹ ਵੀ ਕਸੇ ਹੋਏ ਨੇ ਤੇ ਗਿੱਚੀ ਦੇ ਵਾਲ ਪਿੱਛੋਂ ਉਹ ਵੀ ਕਸੇ ਹੋਏ ਨੇ। ਭਗਤ ਕਬੀਰ ਜੀ ਕਹਿਣ ਲੱਗੇ, ਜਾਓ ਉਸ ਨੂੰ ਬੁਲਾ ਕੇ ਲਿਆਓ। ਬੁਲਾ ਕੇ ਲਿਆਂਦਾ। ਕਹਿਣ ਲੱਗੇ, ਭਗਤ ਜੀ ਨੇ ਬਚਨ ਕੀਤਾ, ਕਹਿਣ ਲੱਗੇ ਇਹਨਾਂ ਨੂੰ ਦੱਸੋ ਤੁਸੀਂ ਕੌਣ ਹੋ? ਕਹਿਣ ਲੱਗੀ ਭਗਤ ਜੀ ਤੁਹਾਨੂੰ ਤਾਂ ਪਤਾ ਹੀ ਹੈ। ਕਹਿਣ ਲੱਗੇ ਇਹਨਾਂ ਨੂੰ ਵੀ ਪਤਾ ਲੱਗ ਜਾਏ। ਕਹਿਣ ਲੱਗੇ ਮੈਂ ਲక్ష్ਮੀ ਹਾਂ, ਮਾਇਆ। ਜਿਹੜੇ ਸ਼ਿਸ਼ ਸਨ ਉਹ ਪੁੱਛਣ ਲੱਗੇ, ਅਗਲੇ ਮੱਥੇ ਦੇ ਵਾਲ ਕਿਵੇਂ ਕਸੇ ਨੇ ਤੇ ਗਿੱਚੀ ਦੇ ਵਾਲ ਕਿਵੇਂ ਕਸ ਗਏ? ਉਹ ਕਹਿਣ ਲੱਗੀ, ਲక్ష్ਮੀ ਕਹਿਣ ਲੱਗੀ, ਆ ਭਗਤ ਕਬੀਰ ਜੀ ਵਰਗੇ ਮਹਾਪੁਰਸ਼ਾਂ ਦੇ ਅੱਗੇ ਨਮਸਕਾਰਾਂ ਕਰ ਕਰਕੇ ਮੇਰੇ ਮੱਥੇ ਦੇ ਵਾਲ ਕਸ ਗਏ। ਸੰਤਨ ਕੇ ਠਾਂਡੀ ਦਰਬਾਰ, ਕਰ ਕਿਰਪਾ ਮੋਕੋ ਨਿਸਤਾਰ, ਜੋ ਕਹੇ ਸੋ ਕਾਰ ਕਮਾਵਾਂ। ਕਹਿਣ ਲੱਗੀ ਇਹੋ ਜਿਹੇ ਭਗਤਾਂ ਦੇ ਅੱਗੇ ਨਮਸਕਾਰ ਕਰਕੇ ਸਿਰ ਦੇ ਵਾਲ ਕਸ ਗਏ, ਇਸ ਸੇਵਾ ਵਿੱਚ ਨਹੀਂ ਲਾਉਂਦੇ। ਤੇ ਕਹਿਣ ਲੱਗੇ ਪਿਛਲੇ ਜਿਹੜੇ ਗਿੱਚੀ ਦੇ ਵਾਲ ਨੇ ਇਹ ਕਿਵੇਂ ਕਸ ਗਏ? ਕਹਿੰਦੇ ਵੀ ਇਹ ਮਨਮੁਖਾਂ ਨੇ ਕਸਾ ਦਿੱਤੇ, ਉਹ ਫੜਨਾ ਚਾਹੁੰਦੇ, ਮੈਂ ਹੱਥ ਨਹੀਂ ਆਉਂਦਾ। ਤਾਂ ਹੀ ਮਾਇਆ ਦਾ ਦ੍ਰਿਸ਼ਟਾਂਤ ਪਰਛਾਵੇਂ ਨਾਲ ਦਿੱਤਾ ਜਾਂਦਾ ਹੈ। ਪਰਛਾਵਾਂ ਘਟਦਾ ਵੱਧਦਾ ਹੈ ਤੇ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਮਾਇਆ ਜਿਹੜੀ ਹੈ ਘਟ ਜਾਂਦੀ ਹੈ, ਵੱਧ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਪਰਮੇਸ਼ਰ ਵਿੱਚ ਲੈ ਹੋ ਜਾਂਦੀ ਹੈ।
ਉਹ ਕਹਿਣ ਲੱਗੇ ਵੀ ਇਹੋ ਜਿਹੇ ਭਗਤਾਂ ਭਗਤ ਜੀ ਤਾਂ ਦੇਖ ਲਏ, ਪਰ ਇਹੋ ਜਿਹੇ ਕਿੱਥੋਂ ਪਤਾ ਲੱਗਣ ਜਿਹਨਾਂ ਦੇ ਗਿੱਚੀ ਦੇ ਵਾਲ ਹੈ, ਘਸਾ ਦਿੱਤੇ ਜਿਨ੍ਹਾਂ ਨੇ। ਉਹ ਕਹਿਣ ਲੱਗੀ ਚੱਲੋ ਮੈਂ ਦਿਖਾਉਂਦੀ ਹਾਂ। ਜੰਗਲ ਵਿੱਚ। ਕਹਿਣ ਲੱਗੀ ਤੁਸੀਂ ਨਾ ਝਾੜੀਆਂ ਦੇ ਵਿੱਚ ਲੁਕ ਜਾਓ। ਤੇ ਜਿਹੜੀ ਲక్ష్ਮੀ ਸੀ ਨਾ, ਉਹਨੇ ਜੜ ਸਰੂਪ ਸੋਨੇ ਦੀਆਂ ਮੋਹਰਾਂ ਬਣ ਗਈਆਂ। ਭਰਥਰੀ ਦੇ ਜੀਵਨ ਵਿੱਚ ਆਉਂਦਾ ਹੈ ਕਿ ਭਰਥਰੀ ਜਿਹੜੇ ਸੀ ਰਾਜ ਭਾਗ ਉਜੈਨ ਦਾ ਛੱਡ ਦਿੱਤਾ ਭਰਥਰੀ ਨੇ। ਅੱਜ ਰਾਤ ਦੇ ਵਕਤ ਚੰਦਰਮਾ ਦੀ ਲਿਸ਼ਕ ਪੈ ਰਹੀ ਹੈ ਤੇ ਇਹਨੇ ਸੋਚਿਆ ਵੀ ਹੀਰਾ ਹੈ ਤੇ ਹੱਥ ਮਾਰਿਆ ਤੇ ਕਿਸੇ ਨੇ ਉਹ ਪਾਨ ਥੁੱਕਿਆ ਹੋਇਆ ਸੀ, ਉਹਦੇ ਵਿੱਚ ਹੱਥ ਵੱਜਾ। ਲਿਸ਼ਕ ਇਉਂ ਪੈ ਰਹੀ ਸੀ ਜਿਵੇਂ ਕੋਈ ਲਾਲ ਹੋਏ ਹੀਰਾ ਹੋਵੇ। ਉਸ ਸਮੇਂ ਭਰਥਰੀ ਨੇ ਕਿਹਾ, ਹੀਰੇ ਜੜਤ ਮੰਦਰ ਤਜੇ ਅਰ ਸਖੀਅਨ ਕੇ ਸਾਥ, ਤ੍ਰਿਗ ਮਨ ਧੋਖੇ ਲਾਲ ਕੇ ਪਰੇ ਪੀਕ ਕੇ ਹਾਥ। ਵੀ ਹੱਥ ਭਰ ਲੈ, ਇਹੋ ਜਿਹਾ ਲਾਲਚ ਤੇ ਲੋਭ ਅਜੇ ਮਨ ਵਿੱਚੋਂ ਗਿਆ ਨਹੀਂ। ਉਸ ਸਮੇਂ ਭਰਥਰੀ ਦੇ ਜੀਵਨ ਵਿੱਚ ਕਥਾ ਆਉਂਦੀ ਹੈ, ਭਰਥਰੀ ਬੈਠਾ ਹੈ, ਉਹਨੇ ਕੀ ਦੇਖਿਆ, ਇੱਕ ਹੀਰਾ ਪਿਆ ਹੋਇਆ, ਦੋ ਰਾਜੇ ਆ ਗਏ, ਨਾਲ ਫੌਜ ਸੀ ਉਹਨਾਂ ਦੇ। ਦੋਵਾਂ ਨੇ ਆ ਕੇ ਦਾਅਵਾ ਕਿਹਾ, ਕਹਿਣ ਲੱਗੇ ਪਹਿਲਾਂ ਮੈਂ ਦੇਖਿਆ, ਉਹ ਕਹਿੰਦਾ ਪਹਿਲਾਂ ਮੈਂ ਕੋਲ ਪਹੁੰਚਿਆ। ਮਨੁੱਖ ਜਿਹੜਾ ਹੈ ਨਾ ਸੰਸਾਰ ਦੇ ਵਿੱਚ ਦਾਅਵੇਦਾਰ ਬਣ ਜਾਂਦਾ ਵੀ ਹੁਣ ਮੈਂ ਇਹ ਮੇਰਾ ਹੈ। ਇਹਨਾਂ ਦੋਵਾਂ ਰਾਜਿਆਂ ਨੇ ਦਾਅਵੇ ਕੀਤੇ ਤੇ ਦੋਵੇਂ ਲੜ ਪਏ, ਫੌਜਾਂ ਲੜ ਪਈਆਂ ਇਹਨਾਂ ਦੀਆਂ, ਸਾਰੇ ਉੱਥੇ ਲੜ ਕੇ ਮਰ ਗਏ। ਤੇ ਭਰਥਰੀ ਦੇਖ ਰਿਹਾ ਵੀ ਹੀਰਾ ਤਾਂ ਉੱਥੇ ਦਾ ਉੱਥੇ ਹੀ ਹੈ। ਹੁਣ ਹੀਰੇ ਨੂੰ ਕੀ ਫਰਕ ਪੈਂਦਾ, ਭਾਵੇਂ ਪੰਜ ਕਰੋੜ ਬੰਦਾ ਮਰ ਜਾਏ। ਇਸੇ ਤਰ੍ਹਾਂ ਧਨ ਨੂੰ, ਪਦਾਰਥਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਦੇ ਮਰਿਆ।
ਹੀਰੇ ਨੂੰ ਕੋਈ ਫਰਕ ਨਹੀਂ, ਇੰਨੇ ਬੰਦੇ ਮਰ ਗਏ ਉਹਦੇ ਪਿੱਛੇ ਉਹਨੂੰ ਕੋਈ ਫਰਕ ਨਹੀਂ। ਐਸੇ ਤਰ੍ਹਾਂ ਜਿਹੜੇ ਮਨੁੱਖ ਸੰਸਾਰ ਦੇ ਵਿੱਚ ਆਪਣਾ ਜੀਵਨ ਬਰਬਾਦ ਕਰ ਦਿੰਦੇ ਨੇ, ਉਹਨਾਂ ਪਦਾਰਥਾਂ ਨੂੰ ਕੋਈ ਮਤਲਬ ਨਹੀਂ ਤੁਸੀਂ ਕੀ ਕਰ ਰਹੇ ਹੋ, ਆਪਣਾ ਸਮਾਂ ਬਰਬਾਦ ਕਰ ਰਹੇ ਹੋ, ਇਹਦਾ ਵੀ ਲੇਖਾ ਮਨੁੱਖ ਨੇ ਆਪ ਹੀ ਭੁਗਤਣਾ ਹੈ। ਵਿਚਾਰ ਚੱਲ ਰਹੀ ਸੀ ਕਿ ਲక్ష్ਮੀ ਨੇ ਕਿਹਾ, ਕਹਿਣ ਲੱਗੇ ਤੁਸੀਂ ਲੁਕ ਜਾਓ। ਉਹਨੇ ਜੜ ਰੂਪ ਧਾਰਨ ਕਰ ਲਿਆ, ਸੋਨੇ ਦੀਆਂ ਮੋਹਰਾਂ ਧਾਰਨ ਕਰ ਬਣ ਗਈ। ਮਾਇਆ ਦਾ ਸੁਭਾਅ ਹੈ, ਕੁਝ ਵੀ ਬਣ ਸਕਦੀ ਹੈ, ਚਾਹੇ ਹੀਰੇ ਬਣ ਜਾਏ, ਚਾਹੇ ਚਾਂਦੀ ਬਣ ਜਾਏ, ਚਾਹੇ ਮਕਾਨ ਬਣਾ ਬਣ ਜਾਏ, ਚਾਹੇ ਇਸਤਰੀ ਬਣ ਜਾਏ, ਚਾਹੇ ਪੁਰਸ਼ ਬਣ ਜਾਏ, ਜੋ ਮਰਜ਼ੀ ਮਾਇਆ ਛਲਾ ਹੈ। ਛਲ ਤਾਂ ਕਿਸੇ ਰੂਪ ਦੇ ਵਿੱਚ ਵੀ ਹੋ ਸਕਦਾ ਹੈ। ਜਿਹੜੀ ਚੀਜ਼ ਰੱਬ ਨਾਲੋਂ ਭੁਲਾ ਦੇਵੇ ਉਹਨੂੰ ਕਹਿੰਦੇ ਮਾਇਆ। ਕੁਝ ਵੀ ਹੋ ਸਕਦਾ। ਇਹਨੇ ਜਦੋਂ ਜੜ ਰੂਪ ਸੋਨੇ ਦੀਆਂ ਮੋਹਰਾਂ ਦਾ ਰੂਪ ਧਾਰਨ ਕੀਤਾ, ਇਧਰੋਂ ਚਾਰ ਬੰਦੇ ਆ ਗਏ ਤੇ ਉਹਨਾਂ ਚਾਰਾਂ ਦੇ ਮਨ ਵਿੱਚ ਹੈ, ਰਸਤੇ ਤੇ ਜਦੋਂ ਥੈਲੀ ਦੇਖੀ, ਉਹ ਕਹਿਣ ਲੱਗੇ ਆ ਤਾਂ ਰੱਬ ਨੇ ਲਵਾਇਆ ਸਬੱਬ। ਆਪਾਂ ਦੇਖੀਏ ਤਾਂ ਸਹੀ ਥੈਲੀ ਵਿੱਚ ਹੈ ਕੀ। ਉਹਨਾਂ ਬੈਠ ਕੇ ਦੇਖਿਆ, ਕਹਿਣ ਲੱਗੇ ਇਹਦੇ ਵਿੱਚ ਤਾਂ ਪੰਜ ਸੌ ਮੋਹਰ ਹੈ। ਇੱਕ ਕਹਿਣ ਲੱਗਾ ਬਈ ਨਗਰ ਤੋਂ ਤੁਰਿਆ ਕਾਫੀ ਸਮਾਂ ਹੋ ਗਿਆ, ਪਿਆਸ ਲੱਗੀ ਹੈ, ਭੁੱਖ ਲੱਗੀ ਹੈ, ਤੇ ਪਹਿਲਾਂ ਆਪਾਂ ਨਾ ਭੋਜਨ ਦਾ ਇੰਤਜ਼ਾਮ ਕਰੀਏ ਤੇ ਫਿਰ ਆਪਾਂ ਇਹ ਜਿਹੜਾ ਸੋਨਾ ਹੈ ਨਾ ਇਹ ਵੰਡ ਲਾਂਗੇ ਆਪਸ 'ਚ। ਹੁਣ ਦੋ ਜਣੇ ਗਏ ਬਾਜ਼ਾਰ ਦੇ ਵਿੱਚ, ਉਹਨਾਂ ਨੇ ਭੋਜਨ ਛਕਿਆ ਤੇ ਜਿਹੜਾ ਭੋਜਨ ਲੈ ਕੇ ਆ ਰਹੇ ਸਨ ਉਹਦੇ ਵਿੱਚ ਜ਼ਹਿਰ ਪਾ ਦਿੱਤਾ। ਜਦੋਂ ਪਾਸ ਆਏ, ਇਧਰੋਂ ਜਿਹੜੇ ਦੋ ਬੈਠੇ ਸਨ ਨਾ ਜੰਗਲ ਵਿੱਚ, ਉਹਨਾਂ ਦੇ ਮਨ ਵਿੱਚ ਫੁਰਨਾ ਆਇਆ। ਕਹਿਣ ਲੱਗੇ ਵੀ ਜਿਹੜੇ ਆ ਪੰਜ ਸੌ ਵੰਡਣਾ ਪੈਣਾ ਆਪਾਂ ਨੂੰ, ਆਪਾਂ ਦੋ ਥਾਂ ਕਰਾਂਗੇ ਢਾਈ ਢਾਈ ਸੌ। ਤੇ ਕਹਿਣ ਲੱਗੇ ਜਿਹੜੇ ਬਾਜ਼ਾਰ ਗਏ ਨੇ ਰੋਟੀ ਲੈਣ, ਕਹਿਣ ਲੱਗੇ ਜਦੋਂ ਆਉਣ ਨਾ ਤੇ ਆਪਸ ਵਿੱਚ ਇਹਨਾਂ ਮਿੱਥ ਲਿਆ ਵੀ ਇੱਕ ਦੇ ਸਿਰ ਤੂੰ ਡਾਂਗ ਮਾਰੀ ਤੇ ਇੱਕ ਦੇ ਮੈਂ ਮਾਰਾਂਗਾ। ਇੱਥੇ ਜੰਗਲ ਵਿੱਚ ਕੌਣ ਦੇਖਦਾ ਸਾਨੂੰ ਕਿ ਅਸੀਂ ਕੀ ਕਰ ਰਹੇ ਹਾਂ। ਉਹ ਜਦੋਂ ਰੋਟੀ ਲੈ ਕੇ ਆਏ, ਉਹਨਾਂ ਡਾਂਗਾ ਮਾਰੀਆਂ ਜੋ।
ਉਹ ਤਾਂ ਥਾਂ ਮਰ ਗਏ। ਉਹ ਕਹਿਣ ਲੱਗੇ ਚਲੋ ਪਹਿਲਾਂ ਰੋਟੀ ਖਾ ਲਈਏ ਫਿਰ ਪੈਸੇ ਵੰਡਾਂਗੇ। ਉਹਨਾਂ ਦੋਵਾਂ ਨੇ ਵੀ ਰੋਟੀ ਖਾਧੀ ਤੇ ਉਹ ਵੀ ਦੋਵੇਂ ਮਰ ਗਏ। ਚਾਰਾਂ ਦੀਆਂ ਲਾਸ਼ਾਂ ਪਈਆਂ ਹੋਈਆਂ ਨੇ, ਚਾਰੇ ਹੀ ਮਰ ਗਏ। ਕੀ ਫਰਕ ਪੈਂਦਾ ਸੋਨੇ ਨੂੰ ਭਾਵੇਂ ਪੰਜ ਸੌ ਬੰਦਾ ਮਰ ਜਾਏ। ਜਿਸ ਚੀਜ਼ ਨੂੰ ਤੁਹਾਡੇ ਮਰਿਆਂ ਫਰਕ ਨਹੀਂ ਪੈਂਦਾ, ਉਹਦੇ ਪਿੱਛੇ ਸਾਰਾ ਜਨਮ ਬਰਬਾਦ ਕਰ ਦੇਣਾ ਇਹ ਕੋਈ ਅਕਲਮੰਦੀ ਦਾ ਕੰਮ ਨਹੀਂ। ਉਹਨੂੰ ਕੋਈ ਫਰਕ ਨਹੀਂ। ਧਰਤੀ ਦੇ ਟੁਕੜੇ ਪਿੱਛੇ ਅੱਜ ਤੱਕ ਲੱਖਾਂ ਲੱਖਾਂ ਲੋਕ ਮਰ ਗਏ, ਕੀ ਧਰਤੀ ਨੂੰ ਕੋਈ ਫਰਕ ਪਿਆ? ਇਹ ਅਮੋਲਕ ਜੀਵਨ ਮਿਲਿਆ ਸਿਮਰਨ ਕਰਨ ਵਾਸਤੇ, ਬੰਦਗੀ ਕਰਨ ਵਾਸਤੇ, ਕਿਸੇ ਥਾਂ ਤੇ ਪਹੁੰਚਣ ਵਾਸਤੇ। ਜਿਸ ਵਖਰ ਕੋ ਲੈਣ ਤੂੰ ਆਇਆ, ਜਿਸ ਵਸਤੂ ਤੂੰ ਲੈਣ ਆਇਆ ਹੋਇਆ, ਉਸ ਵਾਸਤੇ ਇਹ ਜੀਵਨ ਮਿਲਿਆ ਤੇ ਇਹਨੂੰ ਅਜਾਈਂ ਗਵਾ ਦੇਣਾ ਇਹ ਕੋਈ ਅਕਲਮੰਦੀ ਨਹੀਂ। ਵਿਚਾਰ ਹੈ, ਉਹ ਜਿਹੜੀ ਲక్ష్ਮੀ ਸੀ ਉਹਨੇ ਫਿਰ ਉਹੀ ਬੀਬੀ ਦਾ ਰੂਪ ਧਾਰਨ ਕਰ ਲਿਆ। ਕਹਿਣ ਲੱਗੀ, ਆਓ ਮਹਾਤਮਾ ਸੰਤੋ ਦੇਖੋ, ਇਹ ਉਹ ਲੋਕ ਨੇ ਜਿਨ੍ਹਾਂ ਮੇਰੇ ਗਿੱਚੀ ਦੇ ਵਾਲ ਘਸਾ ਦਿੱਤੇ। ਇਹ ਉਹ ਲੋਕ ਨੇ, ਇਹਨਾਂ ਦੇ ਮਨ ਵਿੱਚ ਸੀ ਕਿ ਅਸੀਂ ਮਾਇਆ ਨੂੰ ਫੜ ਲੈਣਾ ਹੈ, ਪਰ ਮਾਇਆ ਕਿਸੇ ਦੇ ਦਾਸੀ ਨਹੀਂ, ਪ੍ਰਭੂ ਦੀ ਦਾਸੀ ਹੈ ਤੇ ਜਾਂ ਪ੍ਰਭੂ ਦੇ ਪਿਆਰਿਆਂ ਦੇ। ਆਮ ਬੰਦਾ ਚਾਹੁੰਦਾ ਮੈਂ ਉਹਨੂੰ ਦਾਸੀ ਬਣਾ ਲਾਂ, ਨਹੀਂ। ਕਹਿਣ ਲੱਗੀ ਇਹ ਉਹ ਲੋਕ ਨੇ ਜਿਹੜੇ ਮੈਨੂੰ ਪਾਉਣਾ ਚਾਹੁੰਦੇ ਨੇ। ਗਿੱਚੀ ਦੇ ਵਾਲ ਘਸਾ ਦਿੱਤੇ, ਪਰ ਇਹਨਾਂ ਦੇ ਹੱਥ ਮਾਇਆ ਨਹੀਂ ਆਈ। ਜਿਸ ਚੀਜ਼ ਦੀ ਵਰਤੋਂ ਵਾਸਤੇ ਬਣੀ ਹੈ ਉਹ ਹੱਥ ਨਹੀਂ ਆਉਣੀ, ਤੇ ਚਾਹੀਦਾ ਵੀ ਸਮਾਂ ਉਸ ਪਾਸੇ ਲਾਈਏ ਜਿਸ ਪਾਸੇ ਸਮਾਂ ਲਾਇਆ ਸਾਡਾ ਪਰਲੋਕ ਸਵਰ ਜਾਏ। ਅਵਰ ਤਿਆਗ ਵਿਖਿਆ ਜੰਜਾਲ, ਧੰਨ ਧੰਨ ਕਹੈ ਸਭ ਕੋਏ। ਜਦੋਂ ਜਿਨ੍ਹਾਂ ਨੇ ਵਿਖਿਆ ਜੰਜਾਲ ਛੱਡ ਦਿੱਤੇ ਸੰਸਾਰ ਦੇ ਵਿੱਚ, ਧੰਨ ਧੰਨ ਉਹਨਾਂ ਨੂੰ ਜਦੋਂ ਪਰਲੋਕ ਵਿੱਚ ਜਾਂਦੇ ਨਾ, ਸਭ ਧੰਨ ਧੰਨ ਕਹਿੰਦੇ ਨੇ।
ਜਿਨ੍ਹਾਂ ਨੇ ਸਿਮਰਨ ਕੀਤਾ ਹੈ, ਉਹਨਾਂ ਨੂੰ ਧੰਨ ਧੰਨ ਕਿਹਾ ਜਾਂਦਾ ਹੈ। ਮੁਖ ਉਜਲ ਹਰ ਦਰਗਹਿ ਸੋਏ, ਦਰਗਾਹ ਦੇ ਵਿੱਚ ਉਹਨਾਂ ਦਾ ਮੁਖ ਉਜਲਾ ਹੁੰਦਾ ਤੇ ਧੰਨ ਕਿਹਾ ਜਾਂਦਾ ਹੈ ਜਿਨ੍ਹਾਂ ਨੇ ਪ੍ਰਾਪਤੀ ਕੀਤੀ ਹੈ। ਪਰ ਇਹ ਜੋ ਵਪਾਰ ਹੈ, ਇਹ ਵਿਰਲੇ ਸੰਸਾਰ ਤੇ ਕਰਦੇ ਨੇ, ਹਰ ਇੱਕ ਦੇ ਵੱਸ ਦਾ ਨਹੀਂ ਨਾਮ ਦਾ ਵਪਾਰ। ਉਹ ਵਿਰਲੇ ਨੇ ਸੰਸਾਰ ਤੇ ਜਿਹੜੇ ਨਾਮ ਦਾ ਵਪਾਰ ਕਰਦੇ ਨੇ।